ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ ਦੇ ਉੱਪਰ। ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਵੀ ਜੋ ਝੋਨੇ ਦਾ ਤੇਲਾ ਫੀਲਡ ਦੇ ਵਿੱਚ ਆਉਂਦਾ, ਕਿਹੜੇ ਕਿਹੜੇ ਕਾਰਨਾਂ ਕਰਕੇ ਆਉਂਦਾ, ਆਪਾਂ ਉਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਜੋ ਤੇਲੇ ਦਾ ਅਟੈਕ ਆ ਉਹ ਕੰਟਰੋਲ ਕਰ ਸਕਦੇ ਹਾਂ, ਘਟਾ ਸਕਦੇ ਹਾਂ। ਅੱਜ ਆਪਾਂ ਮੈਨੇਜਮੈਂਟ ਦੀ ਗੱਲ ਕਰਨੀ ਹੈ, ਭਾਵੇਂ ਉਹ ਕੈਮੀਕਲ ਮੈਨੇਜਮੈਂਟ ਕਿਵੇਂ ਕਰਨਾ, ਕਿਹੜੀ ਸਪਰੇਅ ਵਰਤਣੀ ਆ, ਕਿਵੇਂ ਵਰਤਣੀ ਆ, ਕਿਹੜੀ ਟੈਕਨੋਲੋਜੀ ਨਾਲ ਵਰਤਣੀ ਆ। ਅੱਜ ਕੱਲ੍ਹ ਆਮ ਹੀ ਦੇਖਣ ਨੂੰ ਮਿਲਦਾ ਕਿ ਬਹੁਤ ਜ਼ਿਆਦਾ ਤੇਲੇ ਦਾ ਅਟੈਕ ਆ ਰਿਹਾ ਫੀਲਡ ਦੇ ਵਿੱਚ, ਜਿੱਥੇ ਜ਼ਿਆਦਾ ਪਾਣੀ ਖੜ੍ਹਦਾ ਸੀਗਾ, ਨਹਿਰ ਦੇ ਨਾਲ ਜ਼ਮੀਨਾਂ ਸੀਗਾ, ਪਾਣੀ ਜ਼ਿਆਦਾ ਪੈਂਦਾ ਸੀ, ਪਾਣੀ ਜ਼ਿਆਦਾ ਖੜ੍ਹਾ ਰਹਿੰਦਾ ਸੀ, ਉੱਥੇ ਸਭ ਤੋਂ ਵੱਧ ਅਟੈਕ ਦੇਖਣ ਨੂੰ ਮਿਲਦਾ, ਜੋ ਕਿ ਵਿੱਚ ਦੌਗੀਆਂ ਪਾ ਰਿਹਾ ਤੇਲਾ, ਦੌਗੀਆਂ ਹੀ ਦੌਗੀਆਂ ਨੁਕਸਾਨ ਪਹੁੰਚਾ ਰਿਹਾ ਹੈਗਾ। ਅੱਜ ਉਹਦੀ ਮੈਨੇਜਮੈਂਟ ਦੀ ਗੱਲ ਕਰਾਂਗੇ, ਕੰਟਰੋਲ ਦੀ ਗੱਲ ਕਰਾਂਗੇ ਵੀ ਕਿਵੇਂ ਕੰਟਰੋਲ ਕਰਨਾ ਉਹ। ਪਹਿਲੀ ਗੱਲ ਤਾਂ ਜਿੱਥੇ ਤੇਲਾ ਆਇਆ ਉੱਥੇ ਮਹਿੰਗੀਆਂ ਸਪਰੇਹਾਂ ਆਪਾਂ ਕਰਦੇ ਹਾਂ, ਬਹੁਤ ਜ਼ਿਆਦਾ ਯੂਜ਼ ਕਰਦੇ ਹਾਂ, ਤਾਂ ਸਪਰੇਅ ਹਮੇਸ਼ਾ ਇਕੱਲੀ ਕਰੋ। ਇਕੱਲੀ ਸਪਰੇਅ 100% ਤੁਹਾਨੂੰ ਰਿਜ਼ਲਟ ਦੇਊਗੀ। ਵਿੱਚ ਜ਼ਿਮੀਂਦਾਰ ਕੀ ਕਰਦੇ ਨੇ, ਤੇਲੇ ਦਾ ਵੀ ਬਹੁਤ ਜ਼ਿਆਦਾ ਅਟੈਕ ਹੁੰਦੇ ਨੇ, ਵਿੱਚ ਸ਼ੀਥ ਬਲਾਈਟ ਧੱਬੇ ਰੋਗ ਵਾਲੀ ਪਾ ਲਈ, ਵਿੱਚ ਸੁੰਡੀ ਵਾਲੀ ਪਾ ਲਈ, ਵਿੱਚ ਤੇਲੇ ਵਾਲੀ ਪਾ ਲਈ। ਉਹ ਜਦੋਂ ਸਪਰੇਅ ਮਿਕਸ ਹੋ ਜਾਂਦੀ ਆ, ਉਹ ਕੈਮੀਕਲ ਕੰਪੋਜੀਸ਼ਨ ਕਈ ਵਾਰੀ ਕੰਪੈਟੀਬਲ ਨਹੀਂ ਹੁੰਦੀ ਇੱਕ ਦੂਸਰੀ ਦੇ, ਤਾਂ ਉਹ ਸਿਰਫ ਅੱਧਾ ਹੀ ਇਫੈਕਟ ਕਰਦੀ ਆ ਸਪਰੇਅ। ਜਿੱਥੇ ਜ਼ਿਆਦਾ ਅਟੈਕ ਆਇਆ ਉੱਥੇ ਸਪਰੇਅ ਹਮੇਸ਼ਾ ਇਕੱਲੀ ਕਰੋ। ਚਾਰਜਰ ਵਾਲੀ ਢੋਲੀ ਨਾਲ ਸਪਰੇਅ ਕਰੋ ਅਤੇ ਜਿਹੜਾ ਚਾਰਜਰ ਦਾ ਮੂੰਹ ਆ ਢੋਲੀ ਦਾ ਥੱਲੇ ਜੜ੍ਹਾਂ ਵੱਲ ਨੂੰ, ਤਣੇ ਵੱਲ ਨੂੰ ਕਰਕੇ ਰੱਖੋ, ਤਾਂ ਜੋ ਸਪਰੇਅ ਤਿਲ ਦੇ ਉੱਪਰ ਪੈ ਸਕੇ। ਨੀਚੇ ਸਿਸਟੈਮਿਕ, ਅੱਜ ਕੱਲ੍ਹ ਦਵਾਈਆਂ ਵੈਸੇ ਸਿਸਟੈਮਿਕ ਨੇ, ਪਲਾਂਟ ਦੇ ਵਿੱਚ ਜਾ ਕੇ ਕੰਮ ਕਰਦੇ ਨੇ ਰਚ ਕੇ, ਪਰ ਫਿਰ ਵੀ ਆਪਾਂ ਥੱਲੇ ਰੱਖ ਕੇ ਤਾਂ ਜਾਂ ਜਿਹੜਾ ਨੀਚੇ ਤੇਲਾ ਬੈਠਾ ਉਹਦੇ ਉੱਪਰ ਸਪਰੇਅ ਪੂਰੀ ਪਵੇ, ਤਾਂ ਹੀ 100% ਕੰਮ ਕਰੂਗੀ। ਜੇ ਤੁਸੀਂ ਤੇਲੇ ਵਾਲੀ ਸਪਰੇਅ ਇਕੱਲੀ ਕਰਦੇ ਹੋ ਜ਼ਿਆਦਾ ਅਟੈਕ ਦੇ ਵਿੱਚ, ਤਾਂ ਫੀਲਡ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਜਦੋਂ ਪਾਣੀ ਨਹੀਂ ਹੋਊਗਾ ਤਾਂ ਉਹ ਵਧੀਆ ਅਸਰ ਕਰੂਗੀ। ਹਾਂ, ਜੇ ਕਈ ਵਾਰੀ ਤੁਸੀਂ ਵਿੱਚ ਉੱਲੀ ਵਾਲੀ ਰਲਾਉਂਦੇ ਹੋ ਜਾਂ ਆਪਣੀ ਇਹਦੇ ਵਾਲੀ ਸੁੰਡੀ ਵਾਲੀ ਰਲਾਉਂਦੇ ਹੋ, ਉੱਲੀ ਵਾਲੀ ਰਲਾਉਂਦੇ ਹੋ, ਤਾਂ ਆਪਾਂ ਨੂੰ ਪਾਣੀ ਖੜ੍ਹਾਉਣ ਦੀ ਲੋੜ ਹੈ। ਇਹ ਗੱਲਾਂ ਨੂੰ ਧਿਆਨ ਵਿੱਚ ਰੱਖਣਾ। ਇੱਕ ਅੱਜ ਕੱਲ੍ਹ ਫਾਰਮਰ ਯੂਜ਼ ਕਰ ਰਹੇ ਨੇ, ਲਿਕੁਇਡ ਅਕਟਾਰਾ ਆਉਂਦੀ ਹੈ 30 ਥਾਇਮਥੌਕਸਮ 30 FS। ਇਹ ਸਾਲਟ ਜੇ ਆਪਾਂ ਉੱਦਾਂ ਗੱਲ ਕਰੀਏ ਤਾਂ ਸੀਡ ਟਰੀਟਮੈਂਟ ਦਾ ਸਾਲਟ ਹੈਗਾ। ਇਹਦੀ ਸਾਲਟ ਦੀ ਸਪਰੇਅ ਨਹੀਂ ਕਰਨੀ ਚਾਹੀਦੀ, ਪਰ ਜੇ ਆਪਾਂ ਨੂੰ ਅੱਜ ਕੱਲ੍ਹ ਕਿਸਾਨਾਂ ਨੂੰ ਰਿਜ਼ਲਟ ਮਿਲ ਰਿਹਾ, ਤੇਲਾ ਮਰ ਰਿਹਾ, ਮਾਰ ਰਹੀ ਹੈ ਤੇਲੇ ਨੂੰ ਇਹ, ਤਾਂ ਇਹਨੂੰ ਜੇ ਮੈਕਸੀਮਮ ਡੋਜ਼ ਕਰੀਏ, ਵੱਧ ਤੋਂ ਵੱਧ ਡੋਜ਼ 40 ml ਕਿੱਲੇ ਦੀ ਪਾਓ, ਉਸ ਤੋਂ ਵੱਧ ਨਾ ਪਾਓ, ਕਿਉਂਕਿ ਖੁਸ਼ਕ ਦਵਾਈ ਆ, ਉੱਪਰੋਂ ਨੋਕਾਂ ਫੂਕ ਦਿੰਦੀ ਹੈ। ਜਦੋਂ ਉੱਪਰੋਂ ਨੋਕਾਂ ਫੂਕ ਦਿੰਦੀ ਆ ਤਾਂ ਜਿਹੜੀ ਆਪਾਂ ਦੂਜੀ ਉੱਲੀ ਵਾਲੀ ਦਵਾਈ ਪਾਉਂਦੇ ਆ, ਤੇਲੇ ਵਾਲੀ, ਉਹ ਦੂਜੀ ਪਾਉਂਦੇ ਲੰਮੇ ਟਾਈਮ ਵਾਲੀ ਵਿੱਚ ਰਲਾ ਦਿੰਦੇ, ਚੈਸ ਵਗੈਰਾ ਹੋ ਗਈ, ਓਸ਼ੀਨ ਵਗੈਰਾ, ਪੈਕਸਲੋਨ ਵਗੈਰਾ, ਉਹ ਦਵਾਈਆਂ ਵੀ ਘੱਟ ਕੰਮ ਕਰਦੀਆਂ ਨੇ, ਕਿਉਂਕਿ ਉੱਪਰੋਂ ਜਦੋਂ ਨੋਕਾਂ ਮਚਾ ਆਉਂਦੀ ਹੈ, ਹਰੇ ਬੂਟੇ ਦੀ ਦਵਾਈ ਕੰਮ ਕਰਦੀ ਆ। ਜਦੋਂ ਉੱਪਰ 2-2 3-3 ਇੰਚ ਨੋਕਾਂ ਮਚਾ ਆਉਂਦੀ ਹੈ, ਇੰਨੀ ਕੁ ਖੁਸ਼ਕ ਦਵਾਈ ਆ, ਉਹਦੇ ਨਾਲ ਕੀ ਹੁੰਦਾ, ਝਾੜ ਘਟਦਾ ਆਪਣਾ, ਕਿਉਂਕਿ ਝੰਡਾ ਪੱਤਾ ਹੁੰਦਾ ਇੱਕ ਤਰ੍ਹਾਂ ਦੀ, ਉਹ ਝੰਡਾ ਪੱਤਾ ਜਿਹੜਾ ਪਲਾਂਟ ਦੀ ਬੂਟੇ ਦੀ ਰਸੋਈ ਹੁੰਦਾ, ਸਾਰਾ ਖਾਣਾ ਉਹ 'ਚ ਬਣਦਾ, ਉਸ ਤੋਂ ਬਾਅਦ ਉਹ ਸੀਡ ਬਣਾਉਂਦਾ ਗਾ। ਇਸ ਕਰਕੇ ਧਿਆਨ ਦਿਓ ਕਿ 40 ml ਤੋਂ ਬਾਹਰ ਕਿੱਲੇ ਦੀ ਜਿਹੜੀ ਲਿਕੁਇਡ ਅਟਾਰਾ FS ਆਉਂਦੀ ਉਹ ਕਦੇ ਯੂਜ਼ ਨਹੀਂ ਕਰਨੀ। ਸਪਰੇਅ ਕਦੋਂ ਕਰਨੀ ਹੈ ਜੇ ਆਪਾਂ ਕਦੋਂ, ਤੁਸੀਂ ਸਾਡੇ ਆਪਣੇ ਫੀਲਡ ਦੇ ਵਿੱਚ ਵਿਜ਼ਿਟ ਕਰੋ, ਕਿਉਂਕਿ ਇਸ ਵਾਰ ਕੀ ਹੋਇਆ, ਧੱਬਾ ਰੋਗ ਵੀ ਬਹੁਤ ਜ਼ਿਆਦਾ ਨਹੀਂ ਆਇਆ, ਸੁੰਡੀ ਵੀ ਨਹੀਂ ਆਈ। ਆਮ ਆਪਾਂ ਨੂੰ ਕਿਸਾਨ ਬੰਦੇ ਨੂੰ ਇਹ ਲੱਗਦਾ ਵੀ ਇਸ ਵਾਰ ਵੇਧ ਘੱਟ ਹੈਗਾ, ਪਰ ਤੇਲੇ ਦਾ ਬਹੁਤ ਜ਼ਿਆਦਾ ਅਟੈਕ ਤੇਲੇ ਦਾ ਵਿੱਚ ਵਿੱਚ ਆ ਰਿਹਾ ਹੈਗਾ ਅਤੇ ਅੱਗੇ ਜਾ ਕੇ ਸੰਭਾਵਨਾ ਹੈਗੀ ਤੇਲਾ ਵਧਣ ਦੀ ਵੀ ਸੰਭਾਵਨਾ ਹੈਗੀ ਆ। ਆਪਾਂ ਸਪਰੇਅ ਜਦੋਂ ਆਪਾਂ ਨੂੰ ਪੰਜ ਟਿੱਡੇ, ਪੰਜ ਪਲਾਂਟ ਹੋਪਰਸ ਪਰ ਹਿੱਲ, ਪੰਜ ਟਿੱਡੇ ਆਪਾਂ ਨੂੰ ਬੂਟੇ ਦੇ ਉੱਪਰ ਗਿਣ ਕੇ ਤੁਸੀਂ ਦੇਖ ਸਕਦੇ ਹੋ। ਜਦੋਂ ਪੰਜ ਟਿੱਡੇ ਬੂਟੇ ਦੇ ਉੱਪਰ ਬੈਠੇ ਹੋਣ ਤਾਂ ਤੁਸੀਂ ਉਦੋਂ ਸਪਰੇਅ ਕਰ ਸਕਦੇ ਹੋ। ਕੈਮੀਕਲ ਸਪਰੇਅ ਆਪਾਂ ਕਿਹੜੇ ਕਿਹੜੇ ਸਾਲਟ ਕਰ ਸਕਦੇ ਹਾਂ? ਆਪਾਂ ਡਾਈਨਾਈਟ੍ਰੋਫਿਊਰੋਨ ਕਰ ਸਕਦੇ ਹਾਂ, ਓਸੀਨ ਵਾਲਾ ਸਾਲਟ ਆਉਂਦਾ ਜਿਹੜਾ ਡਾਈਨਾਈਟ੍ਰੋਫਿਊਰੋਨ ਆਉਂਦਾ, ਟੋਕਨ ਦੇ ਵਿੱਚ ਆਉਂਦੀ ਉਹ 80 ਗ੍ਰਾਮ 80 ਗ੍ਰਾਮ ਡਾਈਨਾਈਟ੍ਰੋਫਿਊਰੋਨ, ਜਾਂ ਜਿਹੜਾ ਚੈਸ ਵਾਲਾ ਸਾਲਟ ਆ ਪਾਈਮੈਟਰੋਜ਼ਾਈਨ ਕਰ ਸਕਦੇ ਹਾਂ ਆਪਾਂ, 120 ਗ੍ਰਾਮ ਪਾਈਮੈਟਰੋਜ਼ਾਈਨ ਕਰ ਸਕਦੇ ਹਾਂ, ਚੈਸ ਆਉਂਦੀ ਆ 50 WG ਕਰ ਸਕਦੇ ਹਾਂ, ਜਾਂ ਪੈਕਸਾਲੋਨ ਹੋ ਗਈ, ਟਰਾਈਫਲੂਮੈਜ਼ੋਪਾਇਰਿਮ ਆ ਗਈ, ਪੈਕਸਾਲੋਨ 10 EC ਆਉਂਦੀ ਆ ਇਹ, ਆਪਾਂ 94 ml ਪੈਕਸਾਲੋਨ ਵਰਤ ਸਕਦੇ ਹਾਂ, ਜਾਂ 80 ਗ੍ਰਾਮ ਓਸ਼ੀਨ ਡਾਈਨਾਈਟ੍ਰੋਫਿਊਰੋਨ ਵਰਤ ਸਕਦੇ ਹਾਂ, ਜਾਂ 120 ਗ੍ਰਾਮ ਜਿਹੜੀ ਚੈਸ ਆ ਉਹ ਵਰਤ ਸਕਦੇ ਹਾਂ। 200 ਲੀਟਰ ਪਾਣੀ ਦੇ ਵਿੱਚ ਆਪਾਂ ਘੋਲ ਕਰਕੇ ਦਵਾਈ ਛਿੜਕਣੀ ਆ। ਪਾਣੀ 150 ਤੋਂ ਉੱਪਰ ਉੱਪਰ ਹੀ ਰੱਖਿਓ ਕਿਸਾਨ ਵੀਰੋ, ਕਿਉਂਕਿ ਪਾਣੀ ਨੀਚੇ ਤੱਕ ਚੱਲਣਾ ਚਾਹੀਦਾ ਤਾਂ ਜੋ ਪਾਣੀ ਪ੍ਰੋਪਰ ਤੇਲੇ ਦੇ ਉੱਪਰ ਪੈ ਸਕੇ, ਤਾਂ ਜੋ ਆਪਾਂ ਵਧੀਆ ਸਪਰੇਅ ਕੀਤੀ ਦਾ ਆਪਾਂ ਵੱਧ ਤੋਂ ਵੱਧ ਲਾਭ ਲੈ ਸਕੀਏ ਅਤੇ ਕੰਟਰੋਲ ਕਰ ਸਕੀਏ। ਜਿਹੜੀ ਆਪਣਾ ਬੂਰ ਪਿਆ, ਜਿਹੜੇ ਹਜੇ ਆਪਾਂ ਨਿਸਰ ਜੀਰੀਆਂ ਨਿਸਰ ਰਹੀਆਂ ਨੇ, ਬੂਰ ਪਿਆ ਹੈ, ਉਹਦੇ 'ਤੇ ਇੱਕ ਰਿਕੁਐਸਟ ਹੋਰ ਆ, ਬੇਨਤੀ ਹੈ ਕਿਸਾਨ ਵੀਰਾਂ ਨੂੰ, ਜੋ ਜਿਹੜੀ ਸਪਰੇਅ ਕਰਨੀ ਆ 2-2:30 ਵਜੇ ਤੋਂ ਬਾਅਦ ਕਰਿਓ, ਕਿਉਂਕਿ ਸਵੇਰੇ 9, 9:30, 9 ਤੋਂ ਲੈ ਕੇ 11 ਵਜੇ ਤੱਕ ਉਹਨਾਂ ਦਾ ਫੁੱਲ ਖਿੜਦਾ, ਪੋਲੀਨੇਸ਼ਨ ਹੁੰਦੀ ਆ। ਉਸ ਵੇਲੇ ਉਹਨੂੰ ਜਿੰਨੀ ਕੁ ਆਪਾਂ ਘੱਟ ਤੋਂ ਘੱਟ ਡਿਸਟਰਬ ਕਰੀਏ, ਉਨੀ ਉਹਦੀ ਫੋਕ ਪੈਣ ਦੀ ਜਿਹੜੀ ਉਹ ਸਮਤਾ ਘੱਟ ਜਾਂਦੀ ਆ। ਤਾਂ ਜੋ ਸਪਰੇਅ ਆਪਾਂ ਜਿਹੜੀ ਕਰਨੀ ਆ ਉਹ 2-3 ਵਜੇ ਤੋਂ ਬਾਅਦ ਕਰੀਏ। ਜਿਹੜੇ ਨਿਸਰ ਚੁੱਕੀਆਂ, ਦਾਣਾ ਬਣ ਚੁੱਕਿਆ, ਉਹਦੇ ਤੁਸੀਂ ਸਪਰੇਅ ਸਵੇਰੇ ਵੀ ਕਰ ਸਕਦੇ ਹੋ, ਪਰ ਪਾਣੀ 150 ਲੀਟਰ ਤੋਂ ਉੱਪਰ ਰੱਖੀਏ ਸਾਰੀਆਂ ਦਵਾਈਆਂ ਦਾ। ਜਿਵੇਂ 80 ਗ੍ਰਾਮ ਓਸ਼ੀਨ ਹੋ ਗਈ, ਡਾਈਨਾਈਟ੍ਰੋਫਿਊਰੋਨ ਵਰਤ ਸਕਦੇ ਹੋ, 120 ਗ੍ਰਾਮ ਚੈਸ ਹੋ ਗਈ, ਪਾਈਮੈਟਰੋਜ਼ਾਈਨ ਹੋ ਗਈ, ਟਰਾਈਫਲੂਜ਼ੇ ਪਾਇਰੇਮ ਹੋ ਗਿਆ, ਪੈਕਸਲੋਨ ਵਾਲਾ ਸਾਲਟ 94 ml ਤੁਸੀਂ ਇਹ ਯੂਜ਼ ਕਰ ਸਕਦੇ ਹੋ। ਹਮੇਸ਼ਾ ਦਵਾਈ ਦਾ ਘੋਲ ਕਰਕੇ ਡਾਇਰੈਕਟ ਦਵਾਈ ਢੋਲੀ ਦੇ ਵਿੱਚ ਨਾ ਪਾਓ। ਜਿਵੇਂ 80 ਗ੍ਰਾਮ ਮਸ਼ੀਨ ਲੈ ਕੇ ਕਿੱਲੇ ਦੀ ਡੋਜ਼ ਆ ਤਾਂ ਇਹਨੂੰ 80 ਗ੍ਰਾਮ ਲੈ ਕੇ ਵਿੱਚ ਜਿੰਨੇ 8-10 ਢੋਲੇ ਜਿੰਨੇ ਤੁਸੀਂ ਪਾਣੀ ਯੂਜ਼ ਕਰਨਾ ਉਹਦੇ ਵਿੱਚ ਘੋਲ ਕਰਕੇ ਉਸ ਹਿਸਾਬ ਨਾਲ ਦਵਾਈ ਕਰੋ, ਉਹ ਬਹੁਤ ਜ਼ਿਆਦਾ ਇਫੈਕਟਿਵ ਹੁੰਦੀ ਆ। ਸੋ ਕਿਸਾਨ ਵੀਰੋ, ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਓ ਤਾਂ ਜੋ ਹੋਰ ਆਉਣ ਵਾਲੀ ਖੇਤੀਬਾੜੀ ਰਿਲੇਟਡ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।